ਪੰਜਾਬ ਦੇ ਵਿੱਚ ਦਰਖਤਾਂ ਦੇ ਹੇਠ ਰਕਬਾ ਦਿਨੋ ਦਿਨ ਘੱਟ ਹੋ ਰਿਹਾ ਹੈ। ਹਰ ਸਾਲ ਵਣ ਮਹਾਉਤਸਵ ਦੇ ਨਾਂ ਦੇ ਉੱਤੇ ਬੂਟੇ ਲਾਉਣ ਦੀਆਂ ਵੱਡੀਆਂ ਵੱਡੀਆਂ ਮੁਹਿੰਮਾਂ ਚਲਾਈਆਂ ਜਾਣ ਦੇ ਬਾਵਜੂਦ ਵੀ ਦਰਖਤਾਂ ਦੇ ਹੇਠਲਾ ਜਿਹੜਾ ਰਕਬਾ ਹੈ, ਉਹ ਲਗਾਤਾਰ ਘਟਦਾ ਜਾ ਰਿਹਾ ਹੈ। ਇੱਕ ਪਾਸੇ ਸੂਬੇ ਦੀਆਂ ਉਪਜਾਊ ਜ਼ਮੀਨਾਂ ਉਜਾੜ ਕੇ ਵੱਡੇ ਵੱਡੇ ਅਰਬਨ ਅਸਟੇਟ ਉਸਾਰਨ ਦੇ ਦਾਅਵੇ ਕੀਤੇ ਜਾ ਰਹੇ ਆ ਤੇ ਦੂਜੇ ਪਾਸੇ ਜੰਗਲਾਤ ਮਹਿਕਮੇ ਦੀ ਰਿਪੋਰਟ ਇਹਨਾਂ ਦਾਅਵਿਆਂ ਨੂੰ ਮੂੰਹ ਚਿੜਾਉਂਦੀ ਪ੍ਰਤੀਤ ਹੁੰਦੀ ਹੈ। ਅੱਜ ਦੀ ਇਸ ਖਾਸ ਰਿਪੋਰਟ 'ਚ ਆਪਾਂ ਜਾਣਾਂਗੇ ਕਿ ਜੰਗਲਾਤ ਮਹਿਕਮੇ ਦੀ ਰਿਪੋਰਟ ਦੇ ਵਿੱਚ ਐਸਾ ਕੀ ਹੈ ਜਿਹੜਾ ਪੰਜਾਬ ਦੇ ਲਈ ਵੱਡੀ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ। ਦਾ ਖਾਲਸ ਟੀਵੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਤੁਹਾਡੇ ਨਾਲ ਇੰਦਰਜੀਤ ਸਿੰਘ ਚਹਿਲ। ਇਸ਼ਵਿੰਦਰ ਸਿੰਘ ਦਾਖਾ ਸਾਡੇ ਸਾਥੀ, ਉਹਨਾਂ ਦੇ ਲਿਖੀ ਹੋਈ ਇੱਕ ਹੋਰ ਰਿਪੋਰਟ ਲੈ ਕੇ ਤੁਹਾਡੇ ਸਭ ਦੇ ਸਾਹਮਣੇ ਮੈਂ ਹਾਜ਼ਰ ਹੋਇਆ। ਪੰਜਾਬੀ ਟ੍ਰਿਬਿਊਨ ਦੇ ਵਿੱਚ ਛਪੀ ਖਬਰ ਦੇ ਮੁਤਾਬਕ ਪੰਜਾਬ ਦੇ ਜੰਗਲਾਤ ਵਿਭਾਗ ਦੇ ਵੱਲੋਂ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਭਾਵ ਕਿ ਐਨਜੀਟੀ ਨੂੰ ਸੌਂਪੀ ਇੱਕ ਰਿਪੋਰਟ ਦੇ ਵਿੱਚ ਹੈਰਾਨੀਜਨਕ ਖੁਲਾਸਾ ਹੋਇਆ, ਜਿਹਦੇ 'ਚ ਪੰਜਾਬ ਅੰਦਰ ਦਰਖਤਾਂ ਦੇ ਹੇਠ ਰਕਬਾ ਘੱਟ ਹੋਣ ਦੀ ਗੱਲ ਆਖੀ ਗਈ ਹੈ। ਫੋਰੈਸਟ ਸਰਵੇ ਆਫ ਇੰਡੀਆ ਦੇ ਅੰਕੜਿਆਂ ਦੇ ਉੱਤੇ ਆਧਾਰਿਤ ਇਸ ਰਿਪੋਰਟ ਦੇ ਮੁਤਾਬਕ ਪਿਛਲੇ ਅਠਾਰਾਂ ਸਾਲਾਂ ਦਰਮਿਆਨ ਸੂਬੇ ਦੇ ਦਰਖਤਾਂ ਹੇਠ ਰਕਬੇ 'ਚ ਉੱਨੀ ਫੀਸਦ ਗਿਰਾਵਟ ਦਰਜ ਕੀਤੀ ਗਈ, ਜਦਕਿ ਪਿਛਲੇ ਛੇ ਸਾਲਾਂ ਦੇ ਵਿੱਚ ਇਹ ਗਿਰਾਵਟ ਨੌਂ ਫੀਸਦ ਰਹੀ ਹੈ। ਰਿਪੋਰਟ ਦੇ ਮੁਤਾਬਕ ਸਾਲ ਵੀਹ ਸੌ ਪੰਜ ਦੇ ਵਿੱਚ ਪੰਜਾਬ ਦਾ ਦਰਖਤਾਂ ਦੇ ਹੇਠ ਰਕਬਾ ਅਠਾਰਾਂ ਸੌ ਤੇਈ ਵਰਗ ਕਿਲੋਮੀਟਰ ਸੀ, ਜਿਹੜਾ ਵੀਹ ਸੌ ਤੇਈ ਦੇ ਵਿੱਚ ਘਟ ਕੇ ਚੌਦਾਂ ਸੌ ਪਚੱਤਰ ਦਸ਼ਮਲਵ ਇੱਕ ਪੰਜ ਵਰਗ ਕਿਲੋਮੀਟਰ ਰਹਿ ਗਿਆ। ਸਾਲ ਵੀਹ ਸੌ ਸੱਤ ਤੋਂ ਵੀਹ ਸੌ ਗਿਆਰਾਂ ਤੱਕ ਇਹ ਰਕਬਾ ਸੋਲਾਂ ਸੌ ਨੜਿੰਨਵੇਂ ਵਰਗ ਕਿਲੋਮੀਟਰ ਹੁੰਦਾ ਸੀ, ਜਿਹੜਾ ਵੀਹ ਸੌ ਤੇਰਾਂ ਦੇ ਵਿੱਚ ਘਟ ਕੇ ਚੌਦਾਂ ਸੌ ਨੜਿੰਨਵੇਂ ਵਰਗ ਕਿਲੋਮੀਟਰ ਰਹਿ ਗਿਆ। ਹਾਲਾਂਕਿ ਵੀਹ ਸੌ ਪੰਦਰਾਂ ਦੇ ਵਿੱਚ ਇਹ ਰਕਬੇ 'ਚ ਪੰਦਰਾਂ ਸੌ ਚੁਤਾਲੀ ਅਤੇ ਵੀਹ ਸੌ ਸਤਾਰਾਂ ਦੇ ਵਿੱਚ ਸੋਲਾਂ ਸੌ ਬਾਈ ਵਰਗ ਕਿਲੋਮੀਟਰ ਤੱਕ ਵਾਧਾ ਵੀ ਜ਼ਰੂਰ ਹੋਇਆ, ਪਰ ਵੀਹ ਸੌ ਉੱਨੀ ਦੇ ਵਿੱਚ ਇਹ ਫੇਰ ਤੋਂ ਘਟ ਕੇ ਪੰਦਰਾਂ ਸੌ ਬਾਨਵੇਂ ਤੇ ਵੀਹ ਸੌ ਤੇਈ ਦੇ ਵਿੱਚ ਚੌਦਾਂ ਸੌ ਪਚੱਤਰ ਦਸ਼ਮਲਵ ਇੱਕ ਪੰਜ ਵਰਗ ਕਿਲੋਮੀਟਰ ਦੇ ਉੱਤੇ ਆ ਗਿਆ। ਸੋ ਇਹਨਾਂ ਅਠਾਰਾਂ ਸਾਲਾਂ ਦੇ ਦਰਮਿਆਨ ਕੁੱਲ ਤਿੰਨ ਸੌ ਸੰਤਾਲੀ ਦਸ਼ਮਲਵ ਅੱਠ ਪੰਜ ਵਰਗ ਕਿਲੋਮੀਟਰ ਦਰਖਤਾਂ ਹੇਠਲੇ ਰਕਬੇ ਦਾ ਨੁਕਸਾਨ ਹੋਇਆ। ਭਾਵ ਕਿ ਇੰਨੇ ਵਰਗ ਕਿਲੋਮੀਟਰ ਧਰਤੀ ਹੈ ਜਿਹੜੀ ਉਹ ਦਰਖਤਾਂ ਤੋਂ ਬਿਨਾਂ ਸਾਫ਼ ਕਰ ਦਿੱਤੀ ਗਈ। ਦਰਖਤ ਜਾਂ ਤਾਂ ਉੱਥੋਂ ਵੱਢ ਦਿੱਤੇ ਗਏ ਜਾਂ ਫਿਰ ਜਿਹੜੀ ਉੱਥੇ ਲਗਾਏ ਹੋਏ ਸੀ ਉਹ ਦਰਖਤ ਅੱਗੇ ਨਹੀਂ ਵੱਧ ਸਕੇ, ਵੱਡੇ ਨਹੀਂ ਹੋ ਸਕੇ।
ਪੰਜਾਬ ਸਰਕਾਰ ਵੱਲੋਂ ਸਮੇਂ-ਸਮੇਂ ਤੇ ਦਰਖਤਾਂ ਦੀ ਗਿਣਤੀ ਵਧਾਉਣ ਦੇ ਲਈ ਵਿਸ਼ੇਸ਼ ਮੁਹਿੰਮਾਂ ਚਲਾਈਆਂ ਜਾਂਦੀਆਂ ਨੇ। ਸਾਲ ਵੀਹ ਸੌ ਤੇਈ ਦੇ ਦਰਮਿਆਨ ਸੂਬੇ 'ਚ ਇੱਕ ਕਰੋੜ ਤੀਹ ਲੱਖ ਬੂਟੇ ਲਾਏ ਗਏ, ਜਦਕਿ ਵੀਹ ਸੌ ਚੌਵੀ ਦੇ ਵਿੱਚ ਇਹ ਗਿਣਤੀ ਵੱਧ ਕੇ ਤਿੰਨ ਕਰੋੜ ਦੇ ਨੇੜੇ ਤੇੜੇ ਪਹੁੰਚੀ। ਪਰ ਇੰਨੀ ਵੱਡੀ ਗਿਣਤੀ ਬੂਟੇ ਲਾਉਣ ਦੇ ਬਾਵਜੂਦ ਵੀ ਦਰਖਤਾਂ ਹੇਠਲੇ ਰਕਬੇ ਦੇ ਵਿੱਚ ਕੋਈ ਵਾਧਾ ਨਹੀਂ ਹੋਇਆ, ਜਿਹੜਾ ਸਰਕਾਰ ਦੇ ਵੱਲੋਂ ਕੀਤੇ ਗਏ ਯਤਨਾਂ ਦੇ ਉੱਤੇ ਸਵਾਲ ਵੀ ਖੜੇ ਕਰਦਾ। ਇਹ ਤੋਂ ਇਲਾਵਾ ਪੰਜਾਬ ਦੀਆਂ ਬਹੁਤ ਸਾਰੀਆਂ ਸਮਾਜ ਸੇਵੀ ਤੇ ਧਾਰਮਿਕ ਸੰਸਥਾਵਾਂ ਵੀ ਆਪੋ ਆਪਣੇ ਪੱਧਰ ਉੱਤੇ ਹਰ ਸਾਲ ਲੱਖਾਂ ਬੂਟੇ ਲਾਉਂਦੀਆਂ ਨੇ, ਪਰ ਫਿਰ ਵੀ ਦਰਖਤਾਂ ਹੇਠਲਾ ਰਕਬਾ ਜਿਹੜਾ ਘਟਦਾ ਜਾ ਰਿਹਾ, ਉਹ ਚਿੰਤਾ ਦਾ ਵਿਸ਼ਾ ਬਣ ਗਿਆ। ਜੰਗਲਾਤ ਮਹਿਕਮੇ ਦੇ ਵੱਲੋਂ ਤਿਆਰ ਕੀਤੀ ਰਿਪੋਰਟ ਦੇ ਵਿੱਚ ਇਹ ਵੀ ਦੱਸਿਆ ਗਿਆ ਹੈ ਕਿ ਪਿਛਲੇ ਅਠਾਰਾਂ ਸਾਲਾਂ ਦੇ ਵਿੱਚ ਜੰਗਲਾਤ ਅਧੀਨ ਰਕਬੇ 'ਚ ਵਾਧਾ ਤਾਂ ਹੋਇਆ, ਪਰ ਪਿਛਲੇ ਛੇ ਸਾਲਾਂ ਦਰਮਿਆਨ ਇਹਦੇ 'ਚ ਕਮੀ ਵੀ ਵੇਖਣ ਨੂੰ ਮਿਲੀ ਹੈ। ਸਾਲ ਵੀਹ ਸੌ ਪੰਜ ਦੇ ਵਿੱਚ ਜੰਗਲਾਤ ਅਧੀਨ ਰਕਬਾ ਪੰਦਰਾਂ ਸੌ ਅਠਵੰਜਾ ਵਰਗ ਕਿਲੋਮੀਟਰ ਸੀ, ਜਿਹੜਾ ਵੀਹ ਸੌ ਸਤਾਰਾਂ 'ਚ ਅਠਾਰਾਂ ਸੌ ਸੈਂਤੀ ਵਰਗ ਕਿਲੋਮੀਟਰ ਤੇ ਵੀਹ ਸੌ ਉੱਨੀ ਦੇ ਵਿੱਚ ਅਠਾਰਾਂ ਸੌ ਅੜਤਾਲੀ ਦਸ਼ਮਲਵ ਛੇ ਤਿੰਨ ਵਰਗ ਕਿਲੋਮੀਟਰ ਤੱਕ ਪਹੁੰਚ ਗਿਆ, ਪਰ ਵੀਹ ਸੌ ਤੇਈ ਦੇ ਵਿੱਚ ਇਹ ਘਟ ਕੇ ਅਠਾਰਾਂ ਸੌ ਛਿਆਲੀ ਦਸ਼ਮਲਵ ਜ਼ੀਰੋ ਨੌ ਵਰਗ ਕਿਲੋਮੀਟਰ ਰਹਿ ਗਿਆ। ਦਰਖਤਾਂ ਦੇ ਅਧੀਨ ਰਕਬੇ ਤੇ ਜੰਗਲਾਤ ਅਧੀਨ ਰਕਬੇ ਦੇ ਵਿੱਚ ਫਰਕ ਕੀ ਹੁੰਦਾ, ਇਹਦੇ ਤੇ ਆਪਾਂ ਨਜ਼ਰ ਮਾਰੀਏ ਤਾਂ ਦਰਖਤਾਂ ਹੇਠ ਰਕਬੇ 'ਚ ਸਿਰਫ ਦਰਖਤਾਂ ਹੇਠਾਂ ਆਉਣ ਵਾਲੇ ਖੇਤਰ ਨੂੰ ਮਾਪਿਆ ਜਾਂਦਾ, ਜਦਕਿ ਜਿਹੜਾ ਇਸ ਤੋਂ ਇਲਾਵਾ ਜੰਗਲਾਤ ਅਧੀਨ ਖੇਤਰ ਦੀ ਗੱਲ ਕਰੀਏ ਤਾਂ ਉਹਦੇ 'ਚ ਦਰਖਤਾਂ ਦੇ ਨਾਲ-ਨਾਲ ਹੋਰ ਜੰਗਲੀ ਝਾੜੀਆਂ ਤੇ ਬੂਟਿਆਂ ਆਦਿ ਨੂੰ ਵੀ ਸ਼ਾਮਲ ਕੀਤਾ ਜਾਂਦਾ। ਜੰਗਲਾਤ ਵਿਭਾਗ ਦੀ ਰਿਪੋਰਟ 'ਚ ਦਰਖਤਾਂ ਤੇ ਜੰਗਲਾਤ ਅਧੀਨ ਰਕਬਾ ਘੱਟ ਹੋਣ ਦੇ ਸਪਸ਼ਟ ਕਾਰਨਾਂ ਦਾ ਜ਼ਿਕਰ ਤਾਂ ਨਹੀਂ ਕੀਤਾ ਗਿਆ, ਪਰ ਮਾਹਰਾਂ ਦਾ ਮੰਨਣਾ ਹੈ ਕਿ ਤੇਜ਼ੀ ਦੇ ਨਾਲ ਵੱਧ ਰਹੀ ਆਬਾਦੀ, ਸ਼ਹਿਰੀਕਰਨ ਅਤੇ ਜੰਗਲਾਂ ਦੀ ਅਣਅਧਿਕਾਰਿਤ ਕਟਾਈ ਇਸ ਦੇ ਤਿੰਨ ਮੁੱਖ ਕਾਰਨ ਹੋ ਸਕਦੇ ਹਨ। ਸੂਬੇ ਦੇ ਅੰਦਰ ਦਰਖਤਾਂ ਦੀ ਧੜਾ ਧੜ ਕਟਾਈ ਵੀ ਇਹਦਾ ਮੁੱਖ ਕਾਰਨ ਮੰਨਿਆ ਜਾਂਦਾ, ਕਿਉਂਕਿ ਇੱਕ ਬੂਟੇ ਨੂੰ ਰੁੱਖ ਬਣਨ ਦੇ ਵਿੱਚ ਕਈ ਸਾਲ ਲੱਗ ਜਾਂਦੇ ਆ, ਉਹ ਵੀ ਤਾਂ ਜੇ ਉਹਦੀ ਸਹੀ ਤਰੀਕੇ ਦੇ ਨਾਲ ਸਾਂਭ ਸੰਭਾਲ ਕੀਤੀ ਜਾਵੇ। ਪਿਛਲੇ ਇੱਕ ਅਰਸੇ ਦੇ ਦੌਰਾਨ ਪੰਜਾਬ ਦੇ ਵਿੱਚ ਉਸਾਰੇ ਗਏ ਹਾਈਵੇ ਦੇ ਲਈ ਲੱਖਾਂ ਰੁੱਖਾਂ ਤੇ ਪ੍ਰਸ਼ਾਸਨ ਦਾ ਕੁਹਾੜਾ ਫੇਰਿਆ ਗਿਆ। ਇਹਨਾਂ 'ਚ ਬਹੁਤ ਸਾਰੇ ਰੁੱਖ ਤਾਂ ਕਈ ਸੌ ਸਾਲ ਪੁਰਾਣੇ ਸੀ। ਅਜੇ ਪਿਛਲੇ ਸਾਲ ਦੀ ਗੱਲ ਹੈ ਜਦੋਂ ਪੰਜਾਬ ਸਰਕਾਰ ਨੇ ਸਰਹੰਦ ਪਟਿਆਲਾ ਹਾਈਵੇ ਨੂੰ ਚੌੜਾ ਕਰਨ ਦੇ ਪ੍ਰੋਜੈਕਟ ਦੇ ਤਹਿਤ ਤਿਹੱਤਰ ਸੌ ਬਾਨਵੇਂ ਵੱਡੇ ਦਰਖਤਾਂ ਨੂੰ ਕੱਟਣ ਦੀ ਯੋਜਨਾ ਬਣਾਈ ਸੀ, ਤਾਂ ਐਨਜੀਟੀ ਨੇ ਸਰਕਾਰ ਨੂੰ ਸਖਤ ਨੋਟਿਸ ਜਾਰੀ ਕੀਤਾ ਸੀ। ਐਨਜੀਟੀ ਨੇ ਸਰਕਾਰ ਨੂੰ ਵਾਤਾਵਰਨ ਸੁਰੱਖਿਆ ਯਕੀਨੀ ਬਣਾਉਣ ਅਤੇ ਦਰਖਤਾਂ ਦੀ ਕਟਾਈ ਘੱਟ ਕਰਨ ਦੇ ਲਈ ਠੋਸ ਕਦਮ ਚੁੱਕਣ ਦੇ ਹੁਕਮ ਦਿੱਤੇ ਸੀ।
ਖੈਰ, ਜੰਗਲਾਤ ਮਹਿਕਮੇ ਦੀ ਰਿਪੋਰਟ ਨੇ ਸੂਬੇ ਦੀ ਵਾਤਾਵਰਣ ਸੁਰੱਖਿਆ ਤੇ ਹਰਿਆਲੀ ਵਧਾਉਣ ਦੀਆਂ ਸਰਕਾਰੀ ਮੁਹਿੰਮਾਂ ਦੇ ਉੱਤੇ ਸਵਾਲ ਖੜ੍ਹੇ ਕੀਤੇ ਨੇ। ਮਾਹਰਾਂ ਨੇ ਸਰਕਾਰ ਨੂੰ ਸੁਝਾਅ ਦਿੱਤਾ ਹੈ ਕਿ ਜਿੱਥੇ ਬੂਟੇ ਲਾਉਣ ਦੇ ਨਾਲ-ਨਾਲ ਉਹਨਾਂ ਦੀ ਸੰਭਾਲ ਅਤੇ ਨਿਗਰਾਨੀ ਉੱਤੇ ਧਿਆਨ ਦੇਣ ਦੀ ਸਖਤ ਲੋੜ ਹੈ, ਉੱਥੇ ਹੀ ਖੇਤੀਯੋਗ ਜ਼ਮੀਨਾਂ ਨੂੰ ਬਚਾਉਣ ਦੇ ਲਈ ਵੀ ਨੀਤੀ ਬਣਾਉਣੀ ਚਾਹੀਦੀ ਹੈ, ਤਾਂ ਜੋ ਪੰਜਾਬ ਦੀ ਹਰਿਆਲੀ ਨੂੰ, ਪੰਜਾਬ ਦੀ ਹਰਿਆਵਲ ਨੂੰ ਬਚਾਇਆ ਜਾ ਸਕੇ। ਅੱਜ ਦੀ ਇਸ ਖਾਸ ਰਿਪੋਰਟ ਦੇ ਵਿੱਚ ਫਿਲਹਾਲ ਦੇ ਲਈ ਇੰਨਾ ਹੀ। ਤੁਹਾਡੇ ਨਾਲ ਫਿਰ ਤੋਂ ਮੁਲਾਕਾਤ ਹੋਏਗੀ ਇੱਕ ਹੋਰ ਮਹੱਤਵਪੂਰਨ ਖਾਸ ਰਿਪੋਰਟ ਦੇ ਨਾਲ। ਤਦ ਤੱਕ ਦੇ ਲਈ ਤੁਸੀਂ ਵੇਖਦੇ ਰਹੋ ਦਾ ਖਾਲਸ ਟੀਵੀ। ਮੈਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ। ਪੰਜਾਬ ਦੇ ਵਿੱਚ ਦਰਖਤਾਂ ਦੇ ਹੇਠ ਰਕਬਾ ਦਿਨੋ ਦਿਨ ਘੱਟ ਹੋ ਰਿਹਾ ਹੈ। ਹਰ ਸਾਲ ਵਣ ਮਹਾਉਤਸਵ ਦੇ ਨਾਂ ਦੇ ਉੱਤੇ ਬੂਟੇ ਲਾਉਣ ਦੀਆਂ ਵੱਡੀਆਂ ਵੱਡੀਆਂ ਮੁਹਿੰਮਾਂ ਚਲਾਈਆਂ ਜਾਣ ਦੇ ਬਾਵਜੂਦ ਵੀ ਦਰਖਤਾਂ ਦੇ ਹੇਠਲਾ ਜਿਹੜਾ ਰਕਬਾ ਹੈ, ਉਹ ਲਗਾਤਾਰ ਘਟਦਾ ਜਾ ਰਿਹਾ ਹੈ। ਇੱਕ ਪਾਸੇ ਸੂਬੇ ਦੀਆਂ ਉਪਜਾਊ ਜ਼ਮੀਨਾਂ ਉਜਾੜ ਕੇ ਵੱਡੇ ਵੱਡੇ ਅਰਬਨ ਅਸਟੇਟ ਉਸਾਰਨ ਦੇ ਦਾਅਵੇ ਕੀਤੇ ਜਾ ਰਹੇ ਤੇ ਦੂਜੇ ਪਾਸੇ ਜੰਗਲਾਤ ਮਹਿਕਮੇ ਦੀ ਰਿਪੋਰਟ ਇਹਨਾਂ ਦਾਅਵਿਆਂ ਨੂੰ ਮੂੰਹ ਚਿੜਾਉਂਦੀ ਪ੍ਰਤੀਤ ਹੁੰਦੀ ਹੈ। ਅੱਜ ਦੀ ਇਸ ਖਾਸ ਰਿਪੋਰਟ 'ਚ ਆਪਾਂ ਜਾਣਾਂਗੇ ਕਿ ਜੰਗਲਾਤ ਮਹਿਕਮੇ ਦੀ ਰਿਪੋਰਟ ਦੇ ਵਿੱਚ ਐਸਾ ਕੀ ਹੈ ਜਿਹੜਾ ਪੰਜਾਬ ਦੇ ਲਈ ਵੱਡੀ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ। ਦਾ ਖਾਲਸ ਟੀਵੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਤੁਹਾਡੇ ਨਾਲ ਇੰਦਰਜੀਤ ਸਿੰਘ ਚਹਿਲ। ਇਸ਼ਵਿੰਦਰ ਸਿੰਘ ਦਾਖਾ ਸਾਡੇ ਸਾਥੀ, ਉਹਨਾਂ ਦੇ ਲਿਖੀ ਹੋਈ ਇੱਕ ਹੋਰ ਰਿਪੋਰਟ ਲੈ ਕੇ ਤੁਹਾਡੇ ਸਭ ਦੇ ਸਾਹਮਣੇ ਮੈਂ ਹਾਜ਼ਰ ਹੋਇਆ। ਪੰਜਾਬੀ ਟ੍ਰਿਬਿਊਨ ਦੇ ਵਿੱਚ ਛਪੀ ਖਬਰ ਦੇ ਮੁਤਾਬਕ ਪੰਜਾਬ ਦੇ ਜੰਗਲਾਤ ਵਿਭਾਗ ਦੇ ਵੱਲੋਂ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਭਾਵ ਕਿ ਐਨਜੀਟੀ ਨੂੰ ਸੌਂਪੀ ਇੱਕ ਰਿਪੋਰਟ ਦੇ ਵਿੱਚ ਹੈਰਾਨੀਜਨਕ ਖੁਲਾਸਾ ਹੋਇਆ, ਜਿਹਦੇ 'ਚ ਪੰਜਾਬ ਅੰਦਰ ਦਰਖਤਾਂ ਦੇ ਹੇਠ ਰਕਬਾ ਘੱਟ ਹੋਣ ਦੀ ਗੱਲ ਆਖੀ ਗਈ ਹੈ। ਫੋਰੈਸਟ ਸਰਵੇ ਆਫ ਇੰਡੀਆ ਦੇ ਅੰਕੜਿਆਂ ਦੇ ਉੱਤੇ ਆਧਾਰਿਤ ਇਸ ਰਿਪੋਰਟ ਦੇ ਮੁਤਾਬਕ ਪਿਛਲੇ ਅਠਾਰਾਂ ਸਾਲਾਂ ਦਰਮਿਆਨ ਸੂਬੇ ਦੇ ਦਰਖਤਾਂ ਹੇਠ ਰਕਬੇ 'ਚ ਉੱਨੀ ਫੀਸਦ ਗਿਰਾਵਟ ਦਰਜ ਕੀਤੀ ਗਈ, ਜਦਕਿ ਪਿਛਲੇ ਛੇ ਸਾਲਾਂ ਦੇ ਵਿੱਚ ਇਹ ਗਿਰਾਵਟ ਨੌਂ ਫੀਸਦ ਰਹੀ ਹੈ। ਰਿਪੋਰਟ ਦੇ ਮੁਤਾਬਕ ਸਾਲ ਵੀਹ ਸੌ ਪੰਜ ਦੇ ਵਿੱਚ ਪੰਜਾਬ ਦਾ ਦਰਖਤਾਂ ਦੇ ਹੇਠ ਰਕਬਾ ਅਠਾਰਾਂ ਸੌ ਤੇਈ ਵਰਗ ਕਿਲੋਮੀਟਰ ਸੀ, ਜਿਹੜਾ ਵੀਹ ਸੌ ਤੇਈ ਦੇ ਵਿੱਚ ਘਟ ਕੇ ਚੌਦਾਂ ਸੌ ਪਚੱਤਰ ਦਸ਼ਮਲਵ ਇੱਕ ਪੰਜ ਵਰਗ ਕਿਲੋਮੀਟਰ ਰਹਿ ਗਿਆ। ਸਾਲ ਵੀਹ ਸੌ ਸੱਤ ਤੋਂ ਵੀਹ ਸੌ ਗਿਆਰਾਂ ਤੱਕ ਇਹ ਰਕਬਾ ਸੋਲਾਂ ਸੌ ਨੜਿੰਨਵੇਂ ਵਰਗ ਕਿਲੋਮੀਟਰ ਹੁੰਦਾ ਸੀ, ਜਿਹੜਾ ਵੀਹ ਸੌ ਤੇਰਾਂ ਦੇ ਵਿੱਚ ਘਟ ਕੇ ਚੌਦਾਂ ਸੌ ਨੜਿੰਨਵੇਂ ਵਰਗ ਕਿਲੋਮੀਟਰ ਰਹਿ ਗਿਆ। ਹਾਲਾਂਕਿ ਵੀਹ ਸੌ ਪੰਦਰਾਂ ਦੇ ਵਿੱਚ ਇਹ ਰਕਬੇ 'ਚ ਪੰਦਰਾਂ ਸੌ ਚੁਤਾਲੀ ਅਤੇ ਵੀਹ ਸੌ ਸਤਾਰਾਂ ਦੇ ਵਿੱਚ ਸੋਲਾਂ ਸੌ ਬਾਈ ਵਰਗ ਕਿਲੋਮੀਟਰ ਤੱਕ ਵਾਧਾ ਵੀ ਜ਼ਰੂਰ ਹੋਇਆ, ਪਰ ਵੀਹ ਸੌ ਉੱਨੀ ਦੇ ਵਿੱਚ ਇਹ ਫੇਰ ਤੋਂ ਘਟ ਕੇ ਪੰਦਰਾਂ ਬਾਨਵੇਂ ਤੇ ਵੀਹ ਸੌ ਤੇਈ ਦੇ ਵਿੱਚ ਚੌਦਾਂ ਸੌ ਪਚੱਤਰ ਦਸ਼ਮਲਵ ਇੱਕ ਪੰਜ ਵਰਗ ਕਿਲੋਮੀਟਰ ਦੇ ਉੱਤੇ ਆ ਗਿਆ। ਸੋ ਇਹਨਾਂ ਅਠਾਰਾਂ ਸਾਲਾਂ ਦੇ ਦਰਮਿਆਨ ਕੁੱਲ ਤਿੰਨ ਸੌ ਸੰਤਾਲੀ ਦਸ਼ਮਲਵ ਅੱਠ ਪੰਜ ਵਰਗ ਕਿਲੋਮੀਟਰ ਦਰਖਤਾਂ ਹੇਠਲੇ ਰਕਬੇ ਦਾ ਨੁਕਸਾਨ ਹੋਇਆ। ਭਾਵ ਕਿ ਇੰਨੇ ਵਰਗ ਕਿਲੋਮੀਟਰ ਧਰਤੀ ਹੈ ਜਿਹੜੀ ਉਹ ਦਰਖਤਾਂ ਤੋਂ ਬਿਨਾਂ ਸਾਫ਼ ਕਰ ਦਿੱਤੀ ਗਈ। ਦਰਖਤ ਜਾਂ ਤਾਂ ਉੱਥੋਂ ਵੱਢ ਦਿੱਤੇ ਗਏ ਜਾਂ ਫਿਰ ਜਿਹੜੀ ਉੱਥੇ ਲਗਾਏ ਹੋਏ ਸੀ ਉਹ ਦਰਖਤ ਅੱਗੇ ਨਹੀਂ ਵੱਧ ਸਕੇ, ਵੱਡੇ ਨਹੀਂ ਹੋ ਸਕੇ। ਪੰਜਾਬ ਸਰਕਾਰ ਵੱਲੋਂ ਸਮੇਂ-ਸਮੇਂ ਤੇ ਦਰਖਤਾਂ ਦੀ ਗਿਣਤੀ ਵਧਾਉਣ ਦੇ ਲਈ ਵਿਸ਼ੇਸ਼ ਮੁਹਿੰਮਾਂ ਚਲਾਈਆਂ ਜਾਂਦੀਆਂ ਨੇ। ਸਾਲ ਵੀਹ ਸੌ ਤੇਈ ਦੇ ਦਰਮਿਆਨ ਸੂਬੇ 'ਚ ਇੱਕ ਕਰੋੜ ਤੀਹ ਲੱਖ ਬੂਟੇ ਲਾਏ ਗਏ, ਜਦਕਿ ਵੀਹ ਸੌ ਚੌਵੀ ਦੇ ਵਿੱਚ ਇਹ ਗਿਣਤੀ ਵੱਧ ਕੇ ਤਿੰਨ ਕਰੋੜ ਦੇ ਨੇੜੇ ਤੇੜੇ ਪਹੁੰਚੀ। ਪਰ ਇੰਨੀ ਵੱਡੀ ਗਿਣਤੀ ਬੂਟੇ ਲਾਉਣ ਦੇ ਬਾਵਜੂਦ ਵੀ ਦਰਖਤਾਂ ਹੇਠਲੇ ਰਕਬੇ ਦੇ ਵਿੱਚ ਕੋਈ ਵਾਧਾ ਨਹੀਂ ਹੋਇਆ, ਜਿਹੜਾ ਸਰਕਾਰ ਦੇ ਵੱਲੋਂ ਕੀਤੇ ਗਏ ਯਤਨਾਂ ਦੇ ਉੱਤੇ ਸਵਾਲ ਵੀ ਖੜੇ ਕਰਦਾ। ਇਹ ਤੋਂ ਇਲਾਵਾ ਪੰਜਾਬ ਦੀਆਂ ਬਹੁਤ ਸਾਰੀਆਂ ਸਮਾਜ ਸੇਵੀ ਤੇ ਧਾਰਮਿਕ ਸੰਸਥਾਵਾਂ ਵੀ ਆਪੋ ਆਪਣੇ ਪੱਧਰ ਉੱਤੇ ਹਰ ਸਾਲ ਲੱਖਾਂ ਬੂਟੇ ਲਾਉਂਦੀਆਂ ਨੇ, ਪਰ ਫਿਰ ਵੀ ਦਰਖਤਾਂ ਹੇਠਲਾ ਰਕਬਾ ਜਿਹੜਾ ਘਟਦਾ ਜਾ ਰਿਹਾ, ਉਹ ਚਿੰਤਾ ਦਾ ਵਿਸ਼ਾ ਬਣ ਗਿਆ। ਜੰਗਲਾਤ ਮਹਿਕਮੇ ਦੇ ਵੱਲੋਂ ਤਿਆਰ ਕੀਤੀ ਰਿਪੋਰਟ ਦੇ ਵਿੱਚ ਇਹ ਵੀ ਦੱਸਿਆ ਗਿਆ ਹੈ ਕਿ ਪਿਛਲੇ ਅਠਾਰਾਂ ਸਾਲਾਂ ਦੇ ਵਿੱਚ ਜੰਗਲਾਤ ਅਧੀਨ ਰਕਬੇ 'ਚ ਵਾਧਾ ਤਾਂ ਹੋਇਆ, ਪਰ ਪਿਛਲੇ ਛੇ ਸਾਲਾਂ ਦਰਮਿਆਨ ਇਹਦੇ 'ਚ ਕਮੀ ਵੀ ਵੇਖਣ ਨੂੰ ਮਿਲੀ ਹੈ। ਸਾਲ ਵੀਹ ਸੌ ਪੰਜ ਦੇ ਵਿੱਚ ਜੰਗਲਾਤ ਅਧੀਨ ਰਕਬਾ ਪੰਦਰਾਂ ਸੌ ਅਠਵੰਜਾ ਵਰਗ ਕਿਲੋਮੀਟਰ ਸੀ, ਜਿਹੜਾ ਵੀਹ ਸੌ ਸਤਾਰਾਂ 'ਚ ਅਠਾਰਾਂ ਸੌ ਸੈਂਤੀ ਵਰਗ ਕਿਲੋਮੀਟਰ ਤੇ ਵੀਹ ਸੌ ਉੱਨੀ ਦੇ ਵਿੱਚ ਅਠਾਰਾਂ ਸੌ ਅੜਤਾਲੀ ਦਸ਼ਮਲਵ ਛੇ ਤਿੰਨ ਵਰਗ ਕਿਲੋਮੀਟਰ ਤੱਕ ਪਹੁੰਚ ਗਿਆ, ਪਰ ਵੀਹ ਸੌ ਤੇਈ ਦੇ ਵਿੱਚ ਇਹ ਘਟ ਕੇ ਅਠਾਰਾਂ ਸੌ ਛਿਆਲੀ ਦਸ਼ਮਲਵ ਜ਼ੀਰੋ ਨੌ ਵਰਗ ਕਿਲੋਮੀਟਰ ਰਹਿ ਗਿਆ। ਦਰਖਤਾਂ ਦੇ ਅਧੀਨ ਰਕਬੇ ਤੇ ਜੰਗਲਾਤ ਅਧੀਨ ਰਕਬੇ ਦੇ ਵਿੱਚ ਫਰਕ ਕੀ ਹੁੰਦਾ, ਇਹਦੇ ਤੇ ਆਪਾਂ ਨਜ਼ਰ ਮਾਰੀਏ ਤਾਂ ਦਰਖਤਾਂ ਹੇਠ ਰਕਬੇ 'ਚ ਸਿਰਫ ਦਰਖਤਾਂ ਹੇਠਾਂ ਆਉਣ ਵਾਲੇ ਖੇਤਰ ਨੂੰ ਮਾਪਿਆ ਜਾਂਦਾ, ਜਦਕਿ ਜਿਹੜਾ ਇਸ ਤੋਂ ਇਲਾਵਾ ਜੰਗਲਾਤ ਅਧੀਨ ਖੇਤਰ ਦੀ ਗੱਲ ਕਰੀਏ ਤਾਂ ਉਹਦੇ 'ਚ ਦਰਖਤਾਂ ਦੇ ਨਾਲ-ਨਾਲ ਹੋਰ ਜੰਗਲੀ ਝਾੜੀਆਂ ਤੇ ਬੂਟਿਆਂ ਆਦਿ ਨੂੰ ਵੀ ਸ਼ਾਮਲ ਕੀਤਾ ਜਾਂਦਾ। ਜੰਗਲਾਤ ਵਿਭਾਗ ਦੀ ਰਿਪੋਰਟ 'ਚ ਦਰਖਤਾਂ ਤੇ ਜੰਗਲਾਤ ਅਧੀਨ ਰਕਬਾ ਘੱਟ ਹੋਣ ਦੇ ਸਪਸ਼ਟ ਕਾਰਨਾਂ ਦਾ ਜ਼ਿਕਰ ਤਾਂ ਨਹੀਂ ਕੀਤਾ ਗਿਆ, ਪਰ ਮਾਹਰਾਂ ਦਾ ਮੰਨਣਾ ਹੈ ਕਿ ਤੇਜ਼ੀ ਦੇ ਨਾਲ ਵੱਧ ਰਹੀ ਆਬਾਦੀ, ਸ਼ਹਿਰੀਕਰਨ ਅਤੇ ਜੰਗਲਾਂ ਦੀ ਅਣਅਧਿਕਾਰਿਤ ਕਟਾਈ ਇਸ ਦੇ ਤਿੰਨ ਮੁੱਖ ਕਾਰਨ ਹੋ ਸਕਦੇ ਹਨ।
ਸੂਬੇ ਦੇ ਅੰਦਰ ਦਰਖਤਾਂ ਦੀ ਧੜਾ ਧੜ ਕਟਾਈ ਵੀ ਇਹਦਾ ਮੁੱਖ ਕਾਰਨ ਮੰਨਿਆ ਜਾਂਦਾ, ਕਿਉਂਕਿ ਇੱਕ ਬੂਟੇ ਨੂੰ ਰੁੱਖ ਬਣਨ ਦੇ ਵਿੱਚ ਕਈ ਸਾਲ ਲੱਗ ਜਾਂਦੇ ਆ, ਉਹ ਵੀ ਤਾਂ ਜੇ ਉਹਦੀ ਸਹੀ ਤਰੀਕੇ ਦੇ ਨਾਲ ਸਾਂਭ ਸੰਭਾਲ ਕੀਤੀ ਜਾਵੇ। ਪਿਛਲੇ ਇੱਕ ਅਰਸੇ ਦੇ ਦੌਰਾਨ ਪੰਜਾਬ ਦੇ ਵਿੱਚ ਉਸਾਰੇ ਗਏ ਹਾਈਵੇ ਦੇ ਲਈ ਲੱਖਾਂ ਰੁੱਖਾਂ ਤੇ ਪ੍ਰਸ਼ਾਸਨ ਦਾ ਕੁਹਾੜਾ ਫੇਰਿਆ ਗਿਆ। ਇਹਨਾਂ 'ਚ ਬਹੁਤ ਸਾਰੇ ਰੁੱਖ ਤਾਂ ਕਈ ਸੌ ਸਾਲ ਪੁਰਾਣੇ ਸੀ। ਅਜੇ ਪਿਛਲੇ ਸਾਲ ਦੀ ਗੱਲ ਹੈ, ਜਦੋਂ ਪੰਜਾਬ ਸਰਕਾਰ ਨੇ ਸਰਹੰਦ ਪਟਿਆਲਾ ਹਾਈਵੇ ਨੂੰ ਚੌੜਾ ਕਰਨ ਦੇ ਪ੍ਰੋਜੈਕਟ ਦੇ ਤਹਿਤ ਤਿਹੱਤਰ ਸੌ ਬਾਨਵੇਂ ਵੱਡੇ ਦਰਖਤਾਂ ਨੂੰ ਕੱਟਣ ਦੀ ਯੋਜਨਾ ਬਣਾਈ ਸੀ, ਤਾਂ ਐਨਜੀਟੀ ਨੇ ਸਰਕਾਰ ਨੂੰ ਸਖਤ ਨੋਟਿਸ ਜਾਰੀ ਕੀਤਾ ਸੀ। ਐਨਜੀਟੀ ਨੇ ਸਰਕਾਰ ਨੂੰ ਵਾਤਾਵਰਣ ਸੁਰੱਖਿਆ ਯਕੀਨੀ ਬਣਾਉਣ ਅਤੇ ਦਰਖਤਾਂ ਦੀ ਕਟਾਈ ਘੱਟ ਕਰਨ ਦੇ ਲਈ ਠੋਸ ਕਦਮ ਚੁੱਕਣ ਦੇ ਹੁਕਮ ਦਿੱਤੇ ਸੀ। ਖੈਰ, ਜੰਗਲਾਤ ਮਹਿਕਮੇ ਦੀ ਰਿਪੋਰਟ ਨੇ ਸੂਬੇ ਦੀ ਵਾਤਾਵਰਣ ਸੁਰੱਖਿਆ ਤੇ ਹਰਿਆਲੀ ਵਧਾਉਣ ਦੀਆਂ ਸਰਕਾਰੀ ਮੁਹਿੰਮਾਂ ਦੇ ਉੱਤੇ ਸਵਾਲ ਖੜ੍ਹੇ ਕੀਤੇ ਨੇ। ਮਾਹਿਰਾਂ ਨੇ ਸਰਕਾਰ ਨੂੰ ਸੁਝਾਅ ਦਿੱਤਾ ਹੈ ਕਿ ਜਿੱਥੇ ਬੂਟੇ ਲਾਉਣ ਦੇ ਨਾਲ-ਨਾਲ ਉਹਨਾਂ ਦੀ ਸੰਭਾਲ ਅਤੇ ਨਿਗਰਾਨੀ ਉੱਤੇ ਧਿਆਨ ਦੇਣ ਦੀ ਸਖਤ ਲੋੜ ਹੈ, ਉੱਥੇ ਹੀ ਖੇਤੀਯੋਗ ਜ਼ਮੀਨਾਂ ਨੂੰ ਬਚਾਉਣ ਦੇ ਲਈ ਵੀ ਨੀਤੀ ਬਣਾਉਣੀ ਚਾਹੀਦੀ ਹੈ, ਤਾਂ ਜੋ ਪੰਜਾਬ ਦੀ ਹਰਿਆਲੀ ਨੂੰ, ਪੰਜਾਬ ਦੀ ਹਰਿਆਵਲ ਨੂੰ ਬਚਾਇਆ ਜਾ ਸਕੇ। ਅੱਜ ਦੀ ਇਸ ਖਾਸ ਰਿਪੋਰਟ ਦੇ ਵਿੱਚ ਫਿਲਹਾਲ ਦੇ ਲਈ ਇੰਨਾ ਹੀ। ਤੁਹਾਡੇ ਨਾਲ ਫਿਰ ਤੋਂ ਮੁਲਾਕਾਤ ਹੋਏਗੀ ਇੱਕ ਹੋਰ ਮਹੱਤਵਪੂਰਨ ਖਾਸ ਰਿਪੋਰਟ ਦੇ ਨਾਲ। ਤਦ ਤੱਕ ਦੇ ਲਈ ਤੁਸੀਂ ਵੇਖਦੇ ਰਹੋ ਦਾ ਖਾਲਸਾ ਟੀਵੀ। ਮੈਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।